ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੇ ਸ਼ਾਇਦ ਸਲਵਾ ਜੂਡਮ ਨਾਂ ਦੀ ਜਥੇਬੰਦੀ ਬਾਰੇ ਨਹੀਂ ਸੁਣਿਆ ਹੋਣਾ। ਇਸ ਜਥੇਬੰਦੀ ਦੀ ਹੋਂਦ ਜਿਹੜੀ ਆ, ਇਹ ਛੱਤੀਸਗੜ੍ਹ ਦੇ ਵਿੱਚ ਹੋਈ ਕਰੀਬ ਦੋ ਹਜ਼ਾਰ ਪੰਜ ਦੇ ਵਿੱਚ। ਵੈਸੇ ਤੇ ਇਹ ਉੱਨੀ ਸੌ ਇਕਾਨਵੇਂ ਤੋਂ ਬਾਅਦ ਇਹਦਾ ਜਿਹੜਾ ਮਹਿੰਦਰਾ ਕਰਮਾ ਇਹਦਾ ਨਾਂ, ਇਹਦਾ ਲੀਡਰ ਸੀਗਾ, ਉਹ ਐਕਟਿਵ ਸੀ ਆਪਣੇ ਤਰੀਕੇ ਨਾਲ। ਇਹ ਲੋਕ ਕਬਾਇਲੀ ਨੇ, ਟ੍ਰਾਈਬਲਸ ਨੇ, ਜੋ ਉੱਥੇ ਜਿਹੜੇ ਮਾਓਇਸਟ ਸੀ, ਜਿਹੜੇ ਨਕਸਲਬਾੜੀ ਸੀ, ਉਹਨਾਂ ਨਾਲ ਲੜਦੇ ਸਨ। ਲੇਕਿਨ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਸਰਕਾਰ ਨੇ ਵੇਖਿਆ ਕਿ ਨਕਸਲਬਾੜੀ ਪ੍ਰੋਬਲਮ ਜੋ ਵੱਧ ਰਹੀ ਆ, ਤੇ ਉਹਨਾਂ ਨੇ ਇਹਨਾਂ ਦੀ ਮਦਦ ਲੈਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਹੋਰ ਹਥਿਆਰ ਦਿੱਤੇ, ਇਹਨਾਂ ਨੂੰ ਐਸਪੀਓ ਦੇ ਰੈਂਕ ਦਿੱਤੇ ਔਰ ਇਹਨਾਂ ਨੂੰ ਇੱਕ ਜਥੇਬੰਦੀ ਵਜੋਂ ਖੜਾ ਕੀਤਾ ਔਰ ਇਹਨਾਂ ਨੂੰ ਕਿਹਾ ਕਿ ਤੁਸੀਂ ਨਕਸਲਬਾੜੀ ਨਾਲ ਲੜੋ। ਪੁਲਿਸ ਤੇ ਲੜ ਹੀ ਰਹੀ ਸੀ, ਸੋ ਪੁਲਿਸ ਦੀ ਮਦਦ ਦੇ ਵਿੱਚ ਜਲਵਾ ਜੂਡਮ ਵੀ ਆ ਗਈ ਔਰ ਜਲਵਾ ਜੂਡਮ ਨੇ ਸਲਵਾ ਜੂਡਮ ਨੇ ਸਲਵਾ ਜੂਡਮ ਨੇ ਬਹੁਤ ਤਬਾਹੀ ਮਚਾਈ। ਆਲਮੋਸਟ ਪੰਜ ਛੇ ਸੌ ਪਿੰਡ ਜਿਹੜੇ ਨੇ ਸਾੜ ਤੇ, ਹਜ਼ਾਰਾਂ ਲੋਕ ਜਿਹੜੇ ਨੇ ਸੜਕਾਂ ਤੇ ਆ ਗਏ ਔਰ ਇਹ ਕਈ ਚਿਰ ਇਹ ਸਿਲਸਿਲਾ ਚੱਲਦਾ ਰਿਹਾ। ਮਾਓਇਸਟ ਦੇ ਵਿੱਚ ਵੀ ਜਿਹੜੇ ਨੇ ਉਹਨਾਂ ਦੇ ਰੈਂਕਸ ਦੇ ਵਿੱਚ ਵੀ ਕਾਫੀ ਦੋ ਫਾੜ ਹੋ ਗਏ, ਉਹ ਰੈਂਕਸ ਵੀ, ਉਹਦੇ ਵਿੱਚ ਵੀ ਆਪਸ ਦੇ ਆਪਸੀ ਰੌਲਾ ਵੀ ਉਹਨਾਂ ਦਾ ਪੈ ਗਿਆ। ਸਲਵਾ ਜੂਡਮ ਦਾ ਅਸਲ 'ਚ ਮਤਲਬ ਆ ਪਿਊਰੀਫਿਕੇਸ਼ਨ ਹੰਟ, ਯਾਨੀ ਸੱਚੀ ਭਾਲ, ਸ਼ੁੱਧਤਾ ਦੀ ਭਾਲ। ਇਹ ਉੱਥੋਂ ਦਾ ਟੈਕਨੀਕਲ ਕਬਾਇਲੀਆਂ ਦਾ ਆਪਣਾ ਇਹ ਸ਼ਬਦ ਆ ਜਿਹੜਾ ਉਹਨਾਂ ਨੇ ਇਸਤੇਮਾਲ ਕੀਤਾ ਸੀ। ਬਾਅਦ ਦੇ ਵਿੱਚ ਜਦੋਂ ਇਹ ਆਪ ਲੋਕ ਲੋਕੀ ਆਪਸ ਦੇ ਵਿੱਚ ਲੜਦੇ ਰਹੇ, ਸਲਵਾ ਜੂਡਮ ਦੇ ਜਿਹੜੇ ਕਬਾਇਲੀ ਨੇ ਉਹ ਤੇ ਜਿਹੜੇ ਮਾਓਇਸਟ ਨੇ, ਉਸ ਵੇਲੇ ਨੰਦਿਤਾ ਸੁੰਦਰ ਤੇ ਕੁਝ ਹੋਰ ਲੋਕਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਔਰ ਸੁਪਰੀਮ ਕੋਰਟ ਦੇ ਉਸ ਵੇਲੇ ਜੱਜ ਸੁਦਰਸ਼ਨ ਰੈੱਡੀ ਔਰ ਜਸਟਿਸ ਐਸ ਐਸ ਨਿੱਜਰ, ਇਹਨਾਂ ਨੇ ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਫੈਸਲਾ ਦਿੱਤਾ ਕਿ ਸਰਕਾਰ ਆਪਣਾ ਜਿਹੜਾ ਰੋਲ, ਆਪਣੀ ਭੂਮਿਕਾ, ਆਪਣੀ ਤਾਕਤ ਆਊਟਸੋਰਸ ਨਹੀਂ ਕਰ ਸਕਦੀ, ਲੋਕਾਂ ਨੂੰ ਆਪਸ ਆਪਸ ਦੇ ਵਿੱਚ ਲੜਾ ਨਹੀਂ ਸਕਦੀ ਔਰ ਇਹ ਜਥੇਬੰਦੀ ਨੂੰ ਭੰਗ ਕਰਨਾ ਚਾਹੀਦਾ ਵਾ। ਭੰਗ ਫਿਰ ਹੋਈ ਔਰ ਉਸ ਤੋਂ ਬਾਅਦ ਮਾਓਇਸਟ ਪ੍ਰੋਬਲਮ ਅੱਜ ਵੀ ਹੈ, ਲੇਕਿਨ ਜਿਹੜਾ ਉਸ ਵੇਲੇ ਦਾ ਰੌਲਾ ਸੀ ਇਹ ਫਿਰ ਖਤਮ ਹੋ ਗਿਆ। ਇਹ ਜਿਹੜਾ ਮਹਿੰਦਰ ਕਰਮਾ ਸੀ, ਇਹਨੂੰ ਫਿਰ ਕੁਝ ਸਾਲਾਂ ਬਾਅਦ ਉਹ ਕਾਂਗਰਸ ਜੁਆਇਨ ਕਰ ਗਿਆ ਸੀ, ਫਿਰ ਕੁਝ ਸਾਲਾਂ ਬਾਅਦ ਉਹਨੂੰ ਮਾਰ ਦਿੱਤਾ ਗਿਆ। ਸਾਡੇ ਕੁਝ ਕਾਲਰਸ ਨੇ ਬਹੁਤ ਵੈਲਿਡ ਗੱਲ ਕੀਤੀ ਆ ਕਿ ਉਸ ਵੇਲੇ ਤੇ ਕਾਂਗਰਸ ਸਰਕਾਰ ਸੀ ਸੱਤਾ ਦੇ ਵਿੱਚ ਮੁਲਕ ਦੇ ਵਿੱਚ, ਜੇ ਉਹਨਾਂ ਨੂੰ ਕੋਈ ਤਕਲੀਫ ਨਹੀਂ ਜਸਟਿਸ ਸੁਦਰਸ਼ਨ ਰੈੱਡੀ ਦੇ ਦੀ ਜੱਜਮੈਂਟ ਉੱਪਰ, ਟਿੱਪਣੀ ਉੱਪਰ ਜਿਹੜੀ ਦੋ ਹਜ਼ਾਰ ਗਿਆਰਾਂ ਚ ਉਹਨਾਂ ਦਿੱਤੀ ਸੀ ਸਲਵਾ ਜੂਡਮ ਦੇ ਖਿਲਾਫ, ਤੇ ਫਿਰ ਭਾਜਪਾ ਨੂੰ ਇਹਦੇ ਬਾਰੇ ਕੀ ਤਕਲੀਫ ਹੈ? ਮੇਰਾ ਮੰਨਣਾ ਵਾ ਕਿ ਇਹ ਇੱਕ ਤੇ ਉਪ ਰਾਸ਼ਟਰਪਤੀ ਦੀ ਚੋਣ ਜਿਹੜੀ ਅਗਲੇ ਮਹੀਨੇ ਹੋਣੀ ਆ, ਉਹਦੇ ਉੱਪਰ ਸਿਆਸਤ ਹੋ ਰਹੀ ਆ। ਕੁਝ ਨਾ ਕੁਝ ਵਿਰੋਧੀ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹਨਾਂ ਬਾਰੇ ਕੁਝ ਕਹਿਣਾ ਹੀ ਹੈ, ਹੁੰਦਾ ਹੀ ਆ, ਹਰ ਪਾਰਟੀ ਕਹਿੰਦੀ ਆ। ਲੇਕਿਨ ਇਹ ਇੱਕ ਅਹੁਦਾ ਹੀ ਇਹੋ ਜਿਹਾ ਵਾ ਕਿ ਜਿੱਥੇ ਬੇਲੋੜੇ ਕਮੈਂਟਸ ਜਿਹੜੇ ਨੇ, ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਦੂਸਰਾ ਮੇਰਾ ਵਿਚਾਰ ਇਹ ਆ ਕਿ ਇਹਦੀ ਇੱਕ ਹੋਰ ਇਹਦਾ ਇੱਕ ਪੱਖ ਵੀ ਹੈ, ਉਹ ਇਹ ਆ ਕਿ ਇਸ ਵੇਲੇ ਵਿਚਾਰਧਾਰਾ ਦੇ ਵਿੱਚ ਬੜਾ ਫਰਕ ਆ ਗਿਆ। ਇੱਕ ਵਿਚਾਰਧਾਰਾ ਤੇ ਇਹ ਵਾ ਕਿ ਜੋ ਵੀ ਕਾਰਵਾਈ ਹੋਵੇ ਉਹ ਕਾਨੂੰਨ ਮੁਤਾਬਕ ਹੋਵੇ ਔਰ ਰੂਲ ਆਫ ਲਾਅ ਨੂੰ ਹਰ ਲੈਵਲ ਤੇ ਮਾਨਤਾ ਦੇਣੀ ਚਾਹੀਦੀ ਹੈ। ਰੂਲ ਆਫ ਲਾਅ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ, ਕਾਨੂੰਨ ਦੀ ਉਲੰਘਣਾ ਕਿਸੇ ਹਾਲਤ 'ਚ ਨਹੀਂ ਹੋਣੀ ਚਾਹੀਦੀ, ਨਾ ਪੁਲਿਸ ਉਲੰਘਣਾ ਕਰੇ ਨਾ ਕੋਈ ਹੋਰ ਜਥੇਬੰਦੀ ਉਲੰਘਣਾ ਕਰੇ। ਔਰ ਪੁਲਿਸ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਜਥੇਬੰਦੀ ਦਾ ਸਾਥ ਨਹੀਂ, ਉਹਨੂੰ ਨਹੀਂ ਦੇਣਾ ਚਾਹੀਦਾ। ਇੱਕ ਤੇ ਇਹ ਵਿਚਾਰਧਾਰਾ ਵਾ ਜਿਹਦੇ ਨਾਲ ਬਹੁਤ ਸਾਰੇ ਲੋਕੀ ਸਹਿਮਤ ਨੇ, ਮੈਂ ਵੀ ਇਸੇ ਵਿਚਾਰਧਾਰਾ ਨਾਲ ਸਹਿਮਤ ਹਾਂ। ਦੂਸਰੀ ਵਿਚਾਰਧਾਰਾ ਇਹ ਵਾ ਕਿ ਜਦੋਂ ਕਿਤੇ ਗੜਬੜੀ ਹੁੰਦੀ ਹੈ ਉਹਨੂੰ ਕਿਸੇ ਤਾਕਤ ਨਾਲ ਕੁਚਲ ਦਿਓ, ਦਬਾ ਦਿਓ, ਭਾਵੇਂ ਉਹ ਹੱਕਾਂ ਵਾਸਤੇ ਲੜ ਰਹੇ ਆ, ਭਾਵੇਂ ਕਿਸੇ ਵੀ ਚੀਜ਼ ਵਾਸਤੇ ਲੜ ਰਹੇ ਆ, ਉਹਨੂੰ ਕੁਚਲ ਦਿਓ, ਕੋਈ ਗੱਲ ਨਹੀਂ, ਕਾਨੂੰਨ ਦੀ ਮਾੜੀ ਮੋਟੀ ਉਲੰਘਣਾ ਹੋ ਜੇ ਤੇ ਕੋਈ ਫਰਕ ਨਹੀਂ ਪੈਂਦਾ। ਇਹ ਦੂਜੀ ਵਿਚਾਰਧਾਰਾ ਵਾ ਔਰ ਇੰਜ ਲੱਗ ਰਿਹਾ ਵਾ ਕਿ ਸ਼ਾਇਦ ਅਮਿਤ ਸ਼ਾਹ ਸ਼ਾਇਦ ਇਸ ਵਿਚਾਰਧਾਰਾ ਦੇ ਵਿੱਚ ਵਿਸ਼ਵਾਸ ਰੱਖਦੇ ਆ, ਇਸੇ ਕਰਕੇ ਉਹਨਾਂ ਜਸਟਿਸ ਸੁਦਰਸ਼ਨ ਰੈੱਡੀ ਦੀ ਉਸ ਜੱਜਮੈਂਟ ਦਾ ਦੀ ਆਲੋਚਨਾ ਕੀਤੀ ਹੈ ਜਾਂ ਆਲੋਚਨਾ ਕਰ ਰਹੇ ਆ। ਮੈਂ ਇਸ ਕਰਕੇ ਇਹ ਮਸਲਾ ਅੱਜ ਲੈ ਕੇ ਆਇਆ, ਮੈਨੂੰ ਪਤਾ ਕਿ ਬਹੁਤ ਸਾਰੇ ਲੋਕੀ ਇਹਦੇ ਨਾਲ ਜੁੜ ਨਹੀਂ ਸਕੇ। ਮੈਂ ਇਸ ਕਰਕੇ ਇਹ ਮਸਲਾ ਲੈ ਕੇ ਆਇਆ ਕਿਉਂਕਿ ਇਹ ਸਿਰਫ ਛੱਤੀਸਗੜ੍ਹ ਦੇ ਵਿੱਚ ਜਾਂ ਜਿਹੜੇ ਨਕਸਲਬਾੜੀ ਪ੍ਰਭਾਵਿਤ ਇਲਾਕੇ ਨੇ ਉੱਥੇ ਹੀ ਨਹੀਂ ਹੋਇਆ, ਇਹ ਜੇ ਐਂਡ ਕੇ 'ਚ ਵੀ ਹੋਇਆ, ਪੰਜਾਬ 'ਚ ਵੀ ਹੋਇਆ, ਹੋਰ ਵੀ ਕਈ ਥਾਵਾਂ ਤੇ ਹੋਇਆ। ਔਰ ਇਸ ਕਰਕੇ ਇਹਦੇ ਤੇ ਟਿੱਪਣੀ ਕਰਨੀ ਜ਼ਰੂਰੀ ਆ। ਔਰ ਮੇਰਾ ਮੰਨਣਾ ਵਾ ਕਿ ਜੋ ਵੀ ਹੁਣ ਤੱਕ ਹੋਇਆ ਕਿਸੇ ਵੀ ਥਾਂ ਤੇ, ਉਹ ਤੋਂ ਸਬਕ ਲੈ ਕੇ ਹਮੇਸ਼ਾ ਵਾਸਤੇ ਸਰਕਾਰਾਂ ਨੂੰ, ਜੁਡੀਸ਼ਰੀ ਨੂੰ, ਨਿਆਂਇਕ ਪ੍ਰਣਾਲੀ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਵਾ ਕਿ ਰੂਲ ਆਫ ਲਾਅ ਜਿਹੜੀ ਆ ਉਹਦੀ ਕਿਸੇ ਵੀ ਹਾਲਤ ਦੇ ਵਿੱਚ ਉਲੰਘਣਾ ਨਹੀਂ ਹੋਣੀ ਚਾਹੀਦੀ। Rule of law is not only for the best of times, it is for the worst of times also. ਸੋ ਜੋ ਅਮਿਤ ਸ਼ਾਹ ਦਾ ਕਮੈਂਟ ਆ, ਇਹ ਮੇਰੇ ਹਿਸਾਬ ਦੇ ਨਾਲ ਬਿਲਕੁਲ ਬੇਲੋੜਾ ਵਾ ਔਰ ਸ਼ੋਭਾ ਨਹੀਂ ਦਿੰਦਾ ਕਿ ਮੁਲਕ ਦਾ ਗ੍ਰਹਿ ਮੰਤਰੀ ਕਾਨੂੰਨ ਦੀ ਉਲੰਘਣਾ ਕਰਨ ਵਾਲੀ ਜਥੇਬੰਦੀ ਦੀ ਹਮਾਇਤ ਕਰੇ। ਜੇ ਗ੍ਰਹਿ ਮੰਤਰੀ ਕਾਨੂੰਨ ਦੀ ਉਲੰਘਣਾ ਕਰਨ ਵਾਲੀ ਜਥੇਬੰਦੀ ਸਲਵਾ ਜੁਡਮ ਵਰਗੀ ਜਥੇਬੰਦੀ ਦੀ ਹਮਾਇਤ ਕਰਦਾ ਵਾ, ਤੇ ਫਿਰ ਅਸੀਂ ਨਿਆਂਇਕ ਪ੍ਰਣਾਲੀ ਦੇ ਵਿੱਚ ਕਿਵੇਂ ਆਸ ਰੱਖ ਸਕਦੇ ਹਾਂ? ਅਸੀਂ ਪੁਲਿਸ ਦੇ ਵਿੱਚ, ਸਰਕਾਰਾਂ ਦੇ ਵਿੱਚ ਅਸੀਂ ਕਿਵੇਂ ਵਿਸ਼ਵਾਸ ਕਰ ਸਕਦੇ ਹਾਂ? ਸੋ ਇਹ ਬਿਲਕੁਲ ਮੰਦਭਾਗੀ ਕਮੈਂਟ ਉਹਨਾਂ ਦੇ ਵਿਚਾਰ ਆ ਤੇ ਮੇਰਾ ਖਿਆਲ ਹੈ ਸਾਨੂੰ ਸਾਰਿਆਂ ਨੂੰ, ਜਿਹੜੇ ਵੀ ਪੜ੍ਹੇ ਲਿਖੇ ਲੋਕ ਨੇ, ਬੁੱਧੀਜੀਵੀ ਨੇ, ਆਮ ਲੋਕ ਨੇ, ਜਿਹੜੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਦੇ ਆ, ਉਹਨਾਂ ਨੂੰ ਸਖਤ ਆਲੋਚਨਾ ਅਮਿਤ ਸ਼ਾਹ ਦੀ ਜ਼ਰੂਰ ਕਰਨੀ ਚਾਹੀਦੀ ਆ।